ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਮੁੱਦਾ ਬਹੁਤ ਮਹੱਤਵਪੂਰਨ ਹੈ ਕੈਨੇਡਾ ਨੇ ਜਿਸ ਪੱਧਰ ਤੇ ਰਿਫਿਊਜ਼ਲ ਦਿੱਤੇ ਨੇ ਪੰਜਾਬ ਦੇ ਵਿਦਿਆਰਥੀ ਵੀ ਹੈਰਾਨ ਨੇ ਵਿਦਿਆਰਥੀਆਂ ਦੇ ਮਾਪੇ ਵੀ ਹੈਰਾਨ ਨੇ ਔਰ ਉਹ ਲੋਕ ਵੀ ਬਹੁਤ ਹੈਰਾਨ ਨੇ ਜਿਹੜੇ ਕੈਨੇਡਾ ਨੂੰ ਭੰਡਦੇ ਸੀ ਇੱਕ ਤਰੀਕੇ ਨਾਲ ਮੈਂ ਇਹ ਕਹਿ ਸਕਦਾ ਕਿ ਜਿਹੜੇ ਵਿਦਿਆਰਥੀ ਪੜਨ ਜਾਣਾ ਚਾਹੁੰਦੇ ਨੇ ਕੈਨੇਡਾ ਉਹ ਤਰਸਣ ਲੱਗ ਗਏ ਕੈਨੇਡਾ ਦੇ ਵੀਜ਼ੇ ਨੂੰ ਇਹ ਸਥਿਤੀਆਂ ਕੈਨੇਡਾ ਦੀਆਂ ਬਣੀਆਂ ਨੇ ਪਰ ਕੈਨੇਡਾ ਦਾ ਅੱਗੇ ਵਧਣਾ ਕੀ ਹੈ ਹੁਣ ਸਪਟੰਬਰ ਇਨਟੇਕ ਚ ਕੀ ਕੈਨੇਡਾ ਵੀਜ਼ੇ ਦਊ ਯਾ ਇਸੇ ਤਰ੍ਹਾਂ ਰਿਫਿਊਜ਼ਲਾ ਮੜੂ ਇਹ ਬਹੁਤ ਜ਼ਰੂਰੀ ਹੈ ਸਮਝਣਾ ਔਰ ਤੀਰਤ ਸਿੰਘ ਪਨਾਕਲ ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਨੇ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਵਾਉਣ ਦੇ ਬਾਦਸ਼ਾਹ ਨੇ ਬਹੁਤ ਹਜ਼ਾਰਾਂ ਹੀ ਰਿਫਿਊਜ਼ਡ ਬੱਚਿਆਂ ਨੂੰ ਪੀਪੀਆਰ ਦਵਾਏ ਨੇ ਮੈਂ ਤਾਂ ਕਹਿਣਾ ਹੁਣ ਇੱਕ ਵਾਰ ਫੇਰ ਤੀਰਤ ਜੀ ਦਾ ਸਮਾ ਆ ਗਿਆ ਕਿਉਂਕਿ ਲੱਖਾਂ ਦੀਆਂ ਰਿਫਿਊਜ਼ਲਾਂ ਨੇ ਇੰਡੀਆ ਦੇ ਵਿੱਚ ਟਾਵੇਂ ਟਾਵੇਂ ਬਾਦਸ਼ਾਹ ਨੇ ਜਿਹੜੇ ਰਿਫਿਊਜ਼ ਕੇਸਸ ਨੂੰ ਪੀਪੀਆਰ ਦਵਾਉਂਦੇ ਨੇ ਪਰ ਉਸ ਤੋਂ ਪਹਿਲਾਂ ਮੈਂ ਸਲਾਹ ਤੀਰਤ ਜੀ ਤੋਂ ਇਹ ਜ਼ਰੂਰ ਲਵਾਂਗਾ ਉਹਨਾਂ ਦਾ ਓਪੀਨੀਅਨ ਕਿ ਸਪਟੰਬਰ ਚ ਕੀ ਕੈਨੇਡਾ ਰਿਫਿਊਜ਼ ਲਾਈ ਦਵਾਂ ਜਾਂ ਵੀਜ਼ੇ ਵੀ ਦਵਾਂ ਕੈਨੇਡਾ ਨੂੰ ਤੀਰਤ ਸਿੰਘ ਪਿਨਾਕਲ ਕਿਹੜੀ ਅਨਕ ਨਾਲ ਦੇਖਦੇ ਨੇ ਤੀਰਤ ਜੀ ਸਸੇਗਾਲ ਦੇ ਮੈਂ ਚਾਹੂੰਗਾ ਕਿ ਇਹਦੇ ਤੇ ਵਿਸਥਾਰ ਕਰ ਦਿਓ ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਸੇਗਾਲ ਜੀ ਤੇ ਅੱਜ ਵੀ ਮੈਂ ਦੱਸ ਦਵਾਂ ਸਰ ਉਹਦਾ ਟੈਨ ਕਿਹਾ ਮੇਰੇ ਵੀ ਲੱਗੀਆਂ ਤਾਂ ਮੈਂ ਆਪਣੀ ਹੈਂਡ ਕਹਨੇ ਉਹਦਾ ਸਭ ਕੁਝ ਦੇਖਦਾ ਤੇ ਅ ਇੱਕ ਚੀਜ਼ ਮੈਂ ਇਹ ਤੇ ਨਾ ਪਹਿਲਾਂ ਕਲੈਰਿਟੀ ਕਹਿਣਾ ਦੇਣਾ ਚਾਹੂੰਗਾ ਕਿ ਨਾ ਜਿੰਨਾ ਮਰਜੀ ਕੋਈ YouTube ਤੇ Instagram ਤੇ ਕੈਨੇਡਾ ਨੂੰ ਪਾੰਡ ਲੈ ਜੋ ਮਰਜੀ ਕਰ ਦੇਵੇ ਲੋਕ ਤੇ ਜਿੰਨਾ ਮੇਰੇ ਵਰਗੇ ਕੋਈ ਆਪਾਂ ਇੱਥੇ ਰਲ ਕੇ ਕੈਨੇਡਾ ਬਾਰੇ ਪੋਜ਼ਿਟਿਵਿਟੀ ਕਰਦੀਏ ਬੱਚਿਆਂ ਦੇ ਜਿਹੜੇ ਹੌਸਲੇ ਜਿਹੜੇ ਬੱਚੇ ਢੇਰੀ ਟਾ ਰਹਿੰਦੇ ਆ ਪੂਰਾ ਵਾਹ ਲਾ ਦਈਏ ਕਿ ਉਹਨਾਂ ਨੂੰ ਸੱਚ ਨਾਲ ਰੂਬ ਰੂ ਕਰਾਉਣਾ ਉਹਨਾਂ ਦੇ ਹੌਸਲੇ ਬੁਲੰਦ ਕਰਨ ਦੇ ਵਿੱਚ ਪਰ ਜਿਹਨੇ ਕੈਨੇਡਾ ਭੇਜਣਾ ਨਾ ਸਰ ਉਹਨੇ ਮੇਰੇ ਵਰਗੀ ਦੀ ਸਲਾਹ ਸੁਣੇ ਬਿਨਾ ਸਲਾਹ ਸੁਣ ਕੇ ਨਹੀਂ ਭੇਜਣਾ ਜਾਂ ਨੈਗੇਟਿਵ ਹੋ ਗਏ ਨੇ ਬਿਨ ਉਹਨੇ ਭੇਜਣਾ ਹੀ ਆ ਤੇ ਬਿਲਕੁਲ ਸਚਾਈ ਆ ਸਰ ਕੈਨੇਡਾ ਬੰਦ ਇਹ ਹੋ ਗਿਆ ਹੁਣ ਨਾ ਕੈਨੇਡਾ ਜਾਓ ਕਿਉਂਕਿ ਸਾਡੇ ਆਪ ਜਿੰਨੀਆਂ ਪੋਜ਼ਿਟਿਵ ਵੀਡੀ ਪਾਈ ਦੀਆਂ ਸੀ ਵੀ ਕਿੰਨੇ ਕਮੈਂਟ ਵੱਜਦੇ ਆ ਜੀ ਆਪ ਕੈਨੇਡਾ ਨਹੀਂ ਕੁਛ ਰੱਖਿਆ ਹੋਏ ਹੁਣ ਨਾ ਕੈਨੇਡਾ ਆਈਓ ਆ ਚੀਗਾ ਉਹ ਸੀਗਾ ਕਿਉਂਕਿ ਨਾ ਇਸ ਸੀਨ ਵਿੱਚ ਅਸਾਂ ਕਹਿੰਦੇ ਨਾ ਜੜਾ ਕਿ ਨਾ ਸ਼ਰੀਫ ਬੰਦਾ ਜੋ ਮਤਲਬ ਹੈ ਕਿ ਜਦੋਂ ਜਿਆਦਾ ਸ਼ਰਾਫਤ ਨਾਲ ਕੰਮ ਕਰਦੇ ਨੇ ਉਹਦੀ ਕਦਰ ਨਹੀਂ ਪੈਂਦੀ ਜਦ ਤੱਕ ਉਹ ਆਪਣਾ ਅਸਲੀ ਰੂਪ ਨਾ ਦਿਖਾਵੇ ਸੋ ਇਹੀ ਚੀਜ਼ ਮੈਂ ਤਾਂ ਕਹਿੰਦਾ ਕੈਨੇਡਾ ਵਾ ਕੈਨੇਡਾ ਨੇ ਇੰਨੀ ਸ਼ਰਾਫਤ ਨਾਲ ਕੰਮ ਕੀਤਾ ਕੈਨੇਡਾ ਨੇ ਮੈਂ ਤਾਂ ਕਹਾਂਗਾ ਐਨਾ ਕਿ ਵੀਜ਼ਾ ਦਿਲ ਖੋਲ ਕੇ ਵੰਡਿਆ ਮੈਨੂੰ ਜਦੋਂ ਲਿਟਰਲੀ ਸਾਨੂੰ ਭੁੱਖ ਹੋਵੇ ਨਾ ਜਦੋਂ ਚਾਹੀਦੀ ਹੋਵੇ ਸਾਨੂੰ ਉਹ ਚੀਜ਼ ਥੈਨ ਉਹਦੀ ਕਦਰ ਜਿਹੜੀ ਫੀਲ ਹੁੰਦੀ ਆ ਸੋ ਹੁਣ ਕੈਨੇਡਾ ਨੇ ਲੰਗਰ ਦਾ ਸਭ ਪਤਾ ਸੀ ਬੰਦ ਕਰਤਾ ਸੋ ਜਦੋਂ ਹੁਣ ਕੈਨੇਡਾ ਨੇ ਸ਼ਕਤੀ ਦਿਖਾਈ ਹੈ ਨਾ ਤੇ ਹੁਣ ਪਤਾ ਲੱਗਦਾ ਬਈ ਹਾਂ ਵੀ ਕੈਨੇਡਾ ਦੇ ਵੀਜ਼ੇ ਦੀ ਵੈਲਿਊ ਕਿੰਨੀ ਇਸ ਮਾਝਾ ਆਪਾਂ ਅੱਗੇ ਵੀ ਆਪਾਂ ਇੱਥੇ ਇਹ ਚੀਜ਼ ਡਿਸਕਸ ਕਰਦੇ ਸੀਗੇ ਕਿ ਉਹ ਦਿਨ ਆਏਗਾ ਜਦੋਂ ਲੋਕ ਕਹਿਣਗੇ ਕਿ ਹਾਂ ਵੀ ਜਿਹੜੇ ਪਿਛਲੇ ਮਾਪੇ ਕਹਿੰਦੇ ਸੀ ਨਾ ਸਾਨੂੰ ਗਲਤੀ ਹੋ ਗਈ ਸਾਡਾ ਧੀ ਪੁੱਤ ਉਤੇ ਬਣ ਗਿਆ ਹਾਂ ਵੀ ਐਸੇ ਚੰਗੇ ਰਹਿ ਗਏ ਕਿ ਜੀ ਪਹੁੰਚ ਗਏ ਤੇ ਅੱਜ ਮੈਂ ਦੱਸ ਦਵਾਂ ਜਿਹੜੇ ਉਹਦੇ ਬੱਚੇ ਪਹੁੰਚੇ ਨਾ ਸ਼ਾਇਦ ਕਈਆਂ ਨੂੰ ਲੱਗਦਾ ਹੋਵੇ ਯਾਰ ਹਜੇ ਤਾਂ ਕੁਝ ਨਹੀਂ ਤੁਸੀਂ ਆਪ ਦੇਖੋ ਜੀ ਤਕਰੀਬਨ ਲਗਭਗ ਹਰ ਬੱਚੇ ਨੂੰ ਕੰਮ ਮਿਲ ਚੁੱਕਾ ਹਾਂ ਮੈਂ ਤਾਂ ਕਹਾਂਗਾ ਕਿ ਇਹ ऑलरेडी 100% ਤਾਂ ਕਦੇ ਵੀ ਨਹੀਂ ਹੁੰਦਾ ਜ਼ਿਆਦਾਤਰ ਬੱਚੇ ਜਿਹੜੇ ਕੀ ਆ ਕੰਮ ਵਾਲੇ ਪਾਸੇ ਲੱਗ ਚੁੱਕੇ ਆ ਆਪਣੇ ਖਰਚੇ ਕੱਟ ਨੂੰ ਚੱਲਣਾ ਹੀ ਪੈਂਦਾ ਵੀ ਕੈਨੇਡਾ ਜੋ ਜੋ ਸਾਨੂੰ ਕਹਿ ਰਿਹਾ ਕਿ ਮੈਨੂੰ ਆ ਇਸ ਕੈਟਾਗਰੀ ਚ ਬੰਦੇ ਚਾਹੀਦੇ ਚਾਹੇ ਸਕਿੱਲ ਵਾਸਤੇ ਕਹੂੰਗਾ ਚਾਹੇ ਐਜੂਕੇਸ਼ਨ ਮੈਂ ਤਾਂ ਕਹੂੰਗਾ ਜਿਹੜੀ ਕੀ ਆ ਉਹਨਾਂ ਨੇ ਮੇਰੇ ਸਾਨੂੰ ਇਸ ਕੈਟਾਗਰੀ ਦੇ ਵਿੱਚ ਬੰਦੇ ਚਾਹੀਦੇ ਇਹ ਤਾਂ ਚੱਲਣਾ ਤਾਂ ਪੈਣਾ ਹੀ ਆ ਠੀਕ ਹੈ ਨਾ ਸੋ ਪੀਆਰ ਦੇ ਦੇ ਰਾਹ ਦੇ ਵੀ ਬੜੇ ਨਾਮ ਨਾਲ ਬੱਚੇ ੜਕੇ ਲਗਭਗ ਸੈਟਲ ਹੋ ਹੀ ਜਾਣੇ ਆ ਪਰ ਗੱਲ ਕਰਦਾ ਜਿਹੜੇ ਨਵੇਂ ਬੱਚਿਆਂ ਨੇ ਪਿਛਲੇ ਮਹੀਨਿਆਂ ਚ ਅਪਲਾਈ ਕੀਤਾ ਸੀ ਤੇ ਆਈ ਫੀਲ ਵੈਰੀ ਲੱਕੀ ਮੈਂ ਤੁਹਾਨੂੰ ਸਾਫ਼ ਤੌਰ ਤੇ ਕਹਿ ਦਵਾ ਕਿਉਂਕਿ ਅਸੀਂ ਕੇਸਸ ਸਰ ਬਹੁਤ ਘੱਟ ਐਂਟਰਟੇਨ ਕੀਤੇ ਫੜੇਗੀ ਤੇ ਮੈਂ ਧੰਨਵਾਦ ਵੀ ਕਹਿ ਦਵਾ ਕਲਾਇੰਟਸ ਦਾ ਕਿਉਂਕਿ ਨਾ ਕਲਾਇੰਟਸ ਦਾ ਬਹੁਤ ਕਾਲਾ ਹੁੰਦਾ ਕਿ ਫਟਾਫਟ ਆ ਮੇਰੇ ਕੋਲ ਸਰ ਅੱਜ ਵੀ ਮੈਂ ਦੱਸੂਗਾ ਕਿ ਅੱਜ ਦੇਖੋ April ਦੇ ਆਪਾਂ ਫਰਸਟ ਵੀਕ ਲੋਰ ਜਿਹੜਾ ਆਪਾਂ ਬੈਠੇ ਆ ਫਰਸਟ ਵੀਕ ਦੇ ਵਿੱਚ ਅੱਜ ਵੀ ਬਹੁਤ ਵੱਡੇ ਨੰਬਰ ਦੇ ਫਾਈਲਾਂ ਮੈਂ ਹੋਲਡ ਕੀਤੀਆਂ ਹੋਈਆਂ ਸੀ ਲਾਉ ਜੀ ਨਹੀਂ ਕੀਤੀਆਂ ਸਰ ਮੈਂ ਕਿਉਂਕਿ ਨਾ ਗਾਰੰਟੀ ਤਾਂ ਕਦੀ ਨਹੀਂ ਕੋ ਦੇ ਸਕਦਾ ਬਟ ਹਾਂ ਸਿਆਣਾਤਾ ਪਤਾ ਵਾ ਨਾ ਕਿ ਇਸ ਵੇਲੇ ਬਾਹਰ ਮੌਸਮ ਕੀ ਹੈ ਯਾਰ ਕਿਹੜਾ ਕੱਪੜਾ ਪਾਈਏ ਰੁੱਕ ਜੀਏ ਜਾਂ ਕਿੱਦਾਂ ਕਰੀਏ ਗਾਰੰਟੀ ਤਾਂ ਕਦੀ ਨਹੀਂ ਦਿੰਦਾ ਹਾਂ ਅਸੀਂ ਮੈਂ ਦੱਸ ਵੀ ਦਵਾਂ ਅਸੀਂ ਹੁਣ ਇਸ ਹਫਤੇ ਚ ਫਾਈਲ ਲਾਂਚ ਕਰਨੀ ਸ਼ੁਰੂ ਕੀਤੀਆਂ ਤਾਂ ਸ਼ੁਰੂ ਕੀਤੀਆਂ ਫੈਬ ਮਹੀਨਾ ਜਿਹੜਾ ਬੜਾ ਖਤਰਨਾਕ ਰਿਹਾ ਜੀ ਤੇ ਮੈਂ ਤਾਂ ਕਹੂੰਗਾ ਯੈਸ ਮਾਰਚ ਮਹੀਨੇ ਦੇ ਐਂਡ ਦੇ ਵਿੱਚ ਯੈਸ ਵੀਜ਼ਾਸ ਦੇਖਣ ਨੂੰ ਸਾਨੂੰ ਡੈਫੀਨਿਟਲੀ ਜ਼ਰੂਰ ਮਿਲੇਗਾ ਨਹੀਂ ਤਾਂ ਫੈਬ ਮਹੀਨੇ ਦੇ ਵਿੱਚ ਤਾਂ ਰੰਗ ਦਿਖਾਇਆ ਕੈਨੇਡਾ ਨੇ ਪੂਰੇ ਕਰਕੇ ਕਿਉਂਕਿ ਤੇ ਇਸੇ ਚ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਹਮੇਸ਼ਾ ਜੋ ਵੀ ਹੈਗਾ ਸੱਚ ਨੂੰ ਰੂਬਰੂ ਕਰੋ ਤੇ ਇੱਕ ਮੈਂ ਹੋਰ ਇੱਕ ਇਹਨਾ ਸਟੇਟਮੈਂਟ ਇਹਦੇ ਵੱਡੀ ਦੇ ਦਵਾ ਕਿ ਜਦੋਂ ਸਰ ਦੇ ਨਾਲ ਨਾ ਆਫਰ ਗੋਡ ਗੱਲ ਵੀ ਹੋ ਰਹੀ ਸੀ ਕਿ ਸਰ ਕਿੰਨਾ ਇਸ ਵੇਲੇ ਬਹੁਤ ਸਾਰੇ ਬੰਦੇ ਕਹਿੰਦੇ ਕੈਨੇਡਾ ਬਾਰੇ ਤਾਂ ਗੱਲ ਹੀ ਨਹੀਂ ਕਰਨੀ ਛੱਡ ਕੇ ਦੇਖੋ ਨਾ ਗਾਹ ਕਾਉਂਦਾ ਨਾ ਵੀਜ਼ਾ ਆਉਂਦਾ ਗਾਹ ਕਾਉਂਦਾ ਦਾ ਵੀਜ਼ਾ ਨਹੀਂ ਆਉਂਦਾ ਤੇ ਮੈਂ ਦੱਸੀ ਜਾਊਂਗਾ ਪਿਛਲੇ ਮਹੀਨੇ ਜਿਵੇਂ ਅਸੀਂ ਆਪਣੇ ਆਪ ਨੂੰ ਡੈਡੀਕੇਟ ਕੀਤਾ ਸਿਰਫ ਉਹਨਾਂ ਬੱਚਿਆਂ ਨੂੰ ਜਿਹੜੇ ਜਾ ਚੁੱਕੇ ਆ ਠੀਕ ਹੈ ਨਾ ਜਿਨ੍ਹਾਂ ਕੋਲ ਮੈਨੂੰ ਕੋਈ ਹੁਣ ਕਮਾਈ ਨਹੀਂ ਹੁਣੀ ਆਲਰੇਡੀ ਜਾ ਚੁੱਕੇ ਹੋਏ ਬੱਚੇ ਚਾਹੇ ਮੇਰੇ ਕੋਲ ਗਏ ਚਾਹੇ ਉਹਨਾਂ ਦਾ ਹੌਸਲਾ ਬਲੰਦ ਕਰਨ ਨੂੰ ਤੇ ਮੈਂ ਅੱਜ ਦੱਸ ਵੀ ਰਹਾ ਮੈਂ ਤੇ ਮੇਤੋਂ ਨੰਬਰ ਆਫ ਐਗਜ਼ਾਮਪਲਸ ਆ ਬੱਚਿਆਂ ਨੇ ਕਰਕੇ ਦਿਖਾਇਆ ਜੇ ਵਲੀ ਕੋ ਚੀਜ਼ ਕਰਕੇ ਸੋਨ ਹੌਸਲੇ ਮਤਲਬ ਕਿ ਆਪਣੇ ਆਪ ਨੂੰ ਅਸੀਂ ਬੜਾ ਲੱਕੀ ਫੀਲ ਕਰਦੇ ਆ ਕਿ ਬੱਚਿਆਂ ਨੇ ਸੁਣਿਆ ਬੱਚੇ ਦੇ ਕੰਮ ਆਈਆਂ ਚੀਜ਼ਾਂ ਜੜੀਆਂ ਚੀਜ਼ਾਂ ਨਾ ਤੇ ਅੱਜ ਰਿਫਿਊਜ਼ਲ ਦੀ ਮੈਂ ਗੱਲ ਕਰ ਦਵਾ ਜੇ ਰਿਫਿਊਜ਼ਲ ਕਿਤੇ ਲੱਗ ਵੀ ਗਈ ਨਾ ਜਿੱਦਾਂ ਵੀ ਹੁਣ ਕਹਿੰਦਾ ਪਾਵਾਂ ਕੈਨੇਡਾ ਰੰਗ ਦਿਖਾਉਂਦੇ ਆ ਪਰ ਇੱਕ ਚੀਜ਼ ਯ ਕੈਨੇਡਾ ਉਹ ਕੰਟਰੀ ਆ ਜੋ ਮੇਰੀ ਪੁਰਾਣੀ ਸ਼ੁਰੂ ਤੋਂ ਸਟੇਟਮੈਂਟ ਆ ਕੈਨੇਡਾ ਨੂੰ ਲੈ ਕੇ ਕੈਨੇਡਾ ਉਹ ਕੰਟਰੀ ਆ ਜਿਹੜੇ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਦਿੰਦੀ ਆ ਸੋ ਧਰਨ ਦੀ ਲੋੜ ਨਹੀਂ ਆ ਬਟ ਹਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਵਾਲੀ ਜਿਹੜੀ ਸਟੇਟਮੈਂਟ ਆ ਜਾਂ ਕੱਲਾ ਉਸ ਤੋਂ ਵੀ ਕਰਨਾ ਕਿ ਉਹ ਸਟੇਟਮੈਂਟ ਆ ਪਾਸਪੋਰਟ ਦੇ ਜਾ ਤੈਨੂੰ ਅਸੀਂ ਵੀਜ਼ਾ ਲ ਭੇਜ ਕੇ ਛੱਡਾਂਗੇ ਇਹਨਾਂ ਦੋ ਚੀਜ਼ਾਂ ਤੋਂ ਜੇ ਬਚ ਗਏ ਜ ਖਾਸੌਰ ਦੇ ਕੱਲਾ ਪਾਸਪੋਰਟ ਤੋਂ ਬਚ ਜੇ ਕਿਉਂਕਿ ਐਸ ਵੇਲੇ ਕੈਨੇਡਾ ਨੇ ਉਹ ਜਦ ਸਰਨੇ ਕਿ ਐਨਕ ਕੈਨੇਡਾ ਨੇ ਜਿਹੜੀ ਐਨਕ ਲਈ ਹੈ ਨਾ ਉਹ ਤੋਂ ਨਹੀਂ ਕੋਈ ਐਸ ਵੇਲੇ ਬਚ ਪਾ ਰ ਸਹੀ ਫਾਈਨੈਂਸ਼ੀਅਲ ਚਾਹੀਦੇ ਸਟਰੋਂਗ ਐਸਓਪੀ ਚਾਹੀਦੇ ਥੈਨ ਤੁਸੀਂ ਜਿਹੜੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ ਆ ਤਾਂ ਮੈਂ ਅੱਜ ਇਹ ਵੀ ਕਹਿ ਦਵਾ ਕੈਨੇਡਾ ਦੇ ਵਿੱਚ ਬੱਚਿਆਂ ਦਾ ਫਿਊਚਰ ਲੌਂਗ ਟਰਮ ਦੇ ਵਿੱਚ ਕੈਨੇਡਾ ਵਧੀਆ ਸੀਗਾ ਵਧੀਆ ਰਹੂਗਾ ਵਧੀਆ ਹੈਗਾ ਤੇ ਵਧੀਆ ਰਹੂਗਾ ਲੌਂਗ ਟਰਮ ਫਿਊਚਰ ਵੀ ਬਣੀ ਜਾਣਾ ਬਟ ਹੁਣ ਤਾਂ ਸੋਕ ਮੈਂ ਤਾਂ ਕਹਿੰਦਾ ਵਨ ਵਨ ਸਿਚੁਏਸ਼ਨ ਆ ਹਰ ਚੀਜ਼ ਕੈਨੇਡਾ ਨੇ ਸਟ੍ਰੀਮਲਾਈਨ ਕਰਤੀ ਆ ਬਟ ਉਹੀ ਗੱਲ ਹੈ ਨਾ ਜਦ ਤੱਕ ਟਾਈਮ ਲੱਗੂਗਾ ਕਿਉਂਕਿ ਐਸਲੇ ਜਿਹੜਾ ਇੱਕ ਡਰ ਆ ਮਾਪਿਆਂ ਨੂੰ ਵੀ ਡਰ ਆ ਕਿ ਸਾਰੀ ਉਹਦੀ ਕਮਾਈ ਲਾ ਕੇ ਭੇਜਣੀ ਜੇ ਬੱਚਾ ਉੱਥੇ ਸੈ ਬੱਚੇ ਨੂੰ ਕਿਤੇ ਛੱਡ ਕੇ ਵਾਪਸ ਨਾਲ ਜਿਹੜਾ ਕੀ ਆਉਣਾ ਪੈ ਜਵੇ ਛੱਡ ਕੇ ਆਣਗੇ ਬੱਚੇ ਜਿਹਨਾਂ ਦਾ ਸਰਦਾ ਮੈਂ ਤਾਂ ਕਹੂੰਗਾ ਕਿਉਂਕਿ ਇੰਡੀਆ 'ਚ ਵੀ ਸਭ ਨੂੰ ਪਤਾ ਪੈ ਰੀਆਂ ਦੇ ਰੇਡ ਬੜੇ ਅਸਮਾਨੇ ਲੱਗੇ ਹੋਏ ਤੇ ਕੋਈ ਹੁਣ ਉਹਦੀ ਕੰਪੈਰੀਜ਼ਨ ਨਹੀਂ ਹੈਗਾ ਸੋ ਆ ਜਾਣਗੇ ਜਿਹਨਾਂ ਦਾ ਸਰਦਾ ਹੋਇਆ ਪਰ ਹਾਂ ਜਿਹਨੇ ਕੁਝ ਕਰਕੇ ਦਿਖਾਉਣਾ ਜਿੰਨੂੰ ਪਤਾ ਵਾ ਕਿ ਹਾਂ ਵੀ ਪੇ ਦੀ ਪੱਗ ਦੇ ਕਰਜ਼ਾ ਚੜਿਆ ਹੋਇਆ ਸਿਰ ਦੇ ਪੇ ਦੇ ਸਿਰ ਤੇ ਕਰਜ਼ਾ ਚੜਿਆ ਲਾਉਣਾ ਵਾ ਉਹ ਤਾਂ ਕਰਕੇ ਦਿਖਾਊਗਾ ਜੀ ਕਿਉਂਕਿ ਅੱਜ ਮੈਂ ਦੱਸ ਦਵਾਂ ਡੱਲੇ ਜੀ ਅੱਜਕੱਲ ਮੇਰੇ ਕੋਲ ਇਦਾਂ ਦੇ ਬੱਚੇ ਵੀ ਮਿਲ ਕੇ ਗਏ ਹੈ ਸਪੈਸ਼ਲੀ ਥੈਂਕ ਯੂ ਕਰਕੇ ਦੱਸਿਆ ਕਿ ਹਾਂਜੀ ਕਿ ਅਸੀਂ ਸਾਡਾ ਬੱਚਾ ਇਸ ਉਸ ਟਰੈਕ ਤੇ ਹੈਗਾ ਵਾ ਤੇ ਉਹ ਵੀ ਬੱਚੇ ਆਏਗੇ ਜਿਹੜੇ ਕਿ ਹਾਸੇ ਮੇਜ ਦੱਸਦੇ ਆ ਕਿ ਬਸ ਠੀਕ ਆ ਜੀ ਇੰਨੇ ਲੱਕ ਛੱਡ ਕੇ ਆਗੇ ਚੱਲ ਕੋਈ ਗੱਲ ਨਹੀਂ ਇੱਧਰ ਕੁਝ ਕਰ ਲਾਂਗੇ ਬਟ ਕੈਨੇਡਾ ਦੇ ਵਿੱਚ ਮਿਹਨਤ ਜੇ ਕਰਨੀ ਹੈ ਤਾਂ ਸਭ ਕੁਝ ਹੈਗਾ ਮਿਹਨਤ ਦੇ ਨਾਲ ਦੀ ਸਬਰ ਜਿਹੜਾ ਸਭ ਤੋਂ ਵੱਡੀ ਜਿਹੜੀ ਕਿ ਮੈਂ ਤਾਂ ਕਹੂੰਗਾ ਅਸਲੇ ਰੱਖਣ ਦੀ ਲੋੜ ਹੈਗੀ ਆ ਕਈਆਂ ਨੂੰ ਚੀਜ਼ਾਂ ਬਹੁਤ ਛੇਤੀ ਮਿਲ ਜਾਂਦੀਆਂ ਤੇ ਕਈਆਂ ਨੂੰ ਥੋੜਾ ਜਿਹਾ ਟਾਈਮ ਲੱਗਦਾ ਬਟ ਹਾਂ ਇੱਕ ਚੀਜ਼ ਕਾਮਨ ਜ਼ਰੂਰ ਆ ਮਿਹਨਤ ਹੀ ਹੈਗੀ ਆ ਤੇ ਬਾਕੀ ਇਹਦੇ ਫਿਊਜ਼ਲਾ ਜੇ ਲੱਗ ਰਹੀਆਂ ਥੋੜਾ ਜੈ ਤੇ ਹੌਸਲਾ ਰੱਖਣ ਦੀ ਲੋੜ ਆ ਤੇ ਸਬਰ ਰੱਖਣ ਦੀ ਤੁਹਾਨੂੰ ਲੋੜ ਆ ਜੇ ਤੁਹਾਨੂੰ ਤੁਹਾਡੀ ਫਾਈਲ ਦੇ ਵਿੱਚ ਇੰਪਰੂਵਮੈਂਟ ਤੁਸੀਂ ਕਰ ਸਕਦੇ ਤੇ ਜਰੂਰ ਡੈਫੀਨੇਟਲੀ ਕਰਦੇ ਰਹੋ ਥੈਨ ਜਿਹੜਾ ਕਿ ਸਿਰੇ ਲਗੋਗੇ ਸੋ ਆਉਣ ਵਾਲੇ ਜਿਹੜੇ ਹੁਣ ਖਾਸ ਤੌਰ ਦੇ ਬੱਚਿਆਂ ਦੇ ਪੇਪਰ ਖਤਮ ਹੋਇਆ ਨਾ ਹੁਣ ਤੇ ਸਾਰਾ ਅੱਜ ਮੈਂ ਜੇ ਉਹ ਵੀ ਕਰ ਤੇ ਗੱਲ ਕਰਨ ਤੁਹਾਡੇ ਨਾਲ ਤੇ ਸ਼ੇਅਰ ਕਰ ਦਵਾਂ ਇੱਥੇ ਮਾਪੇ ਜੀ ਨੂੰ ਵੀ ਨਾ ਜਿਹਨੇ ਤੇ ਪੱਛਾ ਭੇਜਣਾ ਭੇਜਣਾ ਹੀ ਆ ਮਾਪੇ ਅਸਲੇ ਪੁੱਛਦੇ ਆ ਜੀ ਕਿੱਦਾਂ ਕੈਨੇਡਾ ਭੇਜ ਦਈਏ ਜਾਂ ਕਿਸੇ ਹੋਰ ਭੇਜੀਏ ਭੇਜਣਾ ਜਰੂਰ ਆ ਕਿਉਂਕਿ ਉਹਨਾਂ ਨੂੰ ਵੀ ਪਤਾ ਵਾ ਕਿ ਹਾਂ ਵੀ ਜੇ ਮੈਂ ਤਾਂ ਕਹੂੰਗਾ ਕਿ ਜੇ ਅਸੀਂ ਹਾਂ ਇੰਨੀ ਅਮਾਉਂਟ ਖਰਚ ਕੇ ਬੱਚਾ ਬਾਹਰ ਜਾਂਦਾ ਬੱਚਾ ਹੌਨ ਟ੍ਰੈਕ ਪੈਂਦਾ ਵਾ ਤੇ ਸਭ ਨੂੰ ਪਤਾ ਇੰਨੇ ਪੈਸੇ ਅੱਜ ਦੀ ਰੇਟ ਇੰਡੀਆ ਖਰਚ ਕੇ ਕੁਝ ਨਹੀਂ ਹੋਣਾ ਹੁਣ ਤਾਂ ਸਰ ਜਮੀਨਾ ਨਹੀਂ ਆਉਂਦੀਆਂ ਪੈਲੀਆਂ ਨਹੀਂ ਆਉਂਦੀਆਂ ਕਰੋੜਾਂ ਰੁਪਏ ਦੇ ਵਿੱਚ ਹੁਣ ਗੱਲਾਂ ਚੱਲ ਗਈਆਂ ਸੋ ਬੱਚੇ ਨੂੰ ਸੈੱਟ ਕਰਨ ਦੀ ਸਭ ਤੋਂ ਜਿਹੜੀ ਮਾਪੇ ਦੀ ਜ਼ਿੰਮੇਵਾਰੀ ਹੁੰਦੀ ਆ ਸੋ ਸਭ ਨੂੰ ਪਤਾ ਵਾ ਕਿ ਹਾਂ ਬੱਚਾ ਸੇਫ ਅਥਾਂ ਚ ਕਿੱਦਾਂ ਜਾਵੇ ਕਿਉਂਕਿ ਉੱਥੇ ਜੋ ਕਾਨੂੰਨ ਆ ਜੋ ਫੇਵਰਿਜ਼ਮ ਚੀਜ਼ਾਂ ਹੁੰਦੀਆਂ ਬੱਚਿਆਂ ਦੇ ਸਪੋਰਟ ਦੇ ਵਿੱਚ ਖੜਦੇ ਵੀ ਉ ਪਰ ਇੱਕ ਚੀਜ਼ ਮੈਂ ਦਗਾਉਂਗਾ ਆਪਣੇ ਅਜੇ ਬੱਚਿਆਂ ਨੂੰ ਸਮਝਾ ਦਿਓ ਬਿਠਾ ਕੇ ਮੇਰੇ ਕੋ ਕੈਰੀਅਰ ਕਾਉਂਸਲਿੰਗ ਉਹਨਾਂ ਨੂੰ ਦੇ ਦਿਓ ਕਿ ਪੁੱਤ ਜੇ ਤਾ ਬਾਹਰ ਪੜ੍ਹਾਈ ਨੂੰ ਤਵੱਜੋ ਦੇ ਦੇਂਗਾ ਜ਼ਿੰਦਗੀ ਬਣੂਗੀ ਜਗਾੜ ਬੰਦ ਹੋਗੇ ਜਗਾੜ ਵਾਸੇ ਵਾਸੇ ਕੈਨੇਡਾ ਕੈਨੇਡਾ ਜਿਹੜਾ ਨਹੀਂ ਰਿਹਾ ਤੇ ਅਜੇ ਇੱਕ ਹੋਰ ਐਗਜ਼ਾਮਪਲ ਦੇ ਦੇਣਾ ਜਦੋਂ ਕਿਸੇ ਨੇ ਘਰ ਬਣਾਉਣਾ ਹੁੰਦਾ ਨਾ ਬੜੀ ਖਾਲੀ ਜ਼ਮੀਨ ਤੇ ਤੇ ਆਪਾਂ ਕੀ ਕਰਦੇ ਆ ਆਰਕੀਟੈਕਟ ਕੋਲ ਜਾਂਦੇ ਉਹਨੂੰ ਕਹਿੰਦੇ ਹਾਂ ਵੀ ਭਰਾ ਮੈਨੂੰ ਨਕਸ਼ਾ ਬਣਾ ਕੇ ਦੇ ਮੈਨੂੰ ਮੇਰਾ ਆ ਮੇਰਾ ਬਜਟ ਆ ਮੈਂ ਇਦਾਂ ਦੀ ਚੀਜ਼ ਚਾਹੁੰਦਾ ਦੈਨ ਉਹ ਤੁਹਾਨੂੰ ਨਕਸ਼ਾ ਬਣਾ ਕੇ ਦਿੰਦਾ ਕਿ ਹਾਂ ਵੀ ਤੁਹਾਡਾ ਜੇ ਤੁਸੀਂ ਮੇਰੇ ਕੋਲ ਤੇ ਚੱਲਦੇ ਆਂ ਇਦਾਂ ਇਦਾਂ ਦੀ ਤੁਹਾਡੀ ਚੀਜ਼ ਬਣ ਸਕਦੀ ਆ ਠੀਕ ਹੈ ਨਾ ਸੋ ਇਹੀ ਸਵਾਲ ਮੈਂ ਤਾਂ ਕਹੂੰਗਾ ਤੁਹਾਨੂੰ ਸਾਡੇ ਵਰਗੇ ਸਲਾਹਕਾਰਾਂ ਤੋਂ ਪੁੱਛਣਾ ਚਾਹੀਦਾ ਵਾ ਕਿ ਹਾਂ ਵੀ ਸਾਡੇ ਬੱਚੇ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿੰਦਗੀ ਕਿੱਦਾਂ ਬਣ ਸਕਦੀ ਆ ਕਿਹੜਾ ਕਾਲਜ ਕਿਹੜਾ ਕੋਰਸ ਕਿੱਦਾਂ ਦੀ ਜੌਬ ਬਾਅਦ ਵਿੱਚ ਪੀੜਾਂ ਦੇ ਵਿੱਚ ਕਿੱਦਾਂ ਹੱਲ ਹੋ ਸਕਦੀ ਆ ਦੈਨ ਇਹ ਜਿਹੜੇ ਫੈਸਲੇ ਲਓ ਤਾਂ ਹੀ ਜਿਹੜਾ ਮੈਂ ਤਾਂ ਕਹੂੰਗਾ ਲੌਂਗ ਟਰਮ ਦੇ ਵਿੱਚ ਜਿਹੜੀ ਕੀ ਹੈ ਜ਼ਿੰਦਗੀ ਬਣੂਗੀ ਜਿੱਦਾਂ ਆਪਣੇ ਸੋਹਣੇ ਘਰ ਬੰਦੇ ਇਦ ਚੜਦੀ ਕਲਾ ਰਹੋ ਰਿਫਿਊਜ਼ਲ ਆਈਆ ਡਰਨ ਦੀ ਲੋੜ ਨਹੀਂ ਆ ਜਰੂਰ ਪੈਨਕਲ ਦੇ ਆਫਿਸ ਆ ਕੇ ਤੁਸੀਂ ਸਾਡੇ ਨਾਲ ਮਿਲ ਸਕਦੇ ਆ ਚਲੋ ਬਹੁਤ ਬਹੁਤ ਧੰਨਵਾਦ ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਤ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਆ 85578 85577 ਇਸ ਨੰਬਰ ਤੇ ਟੈਲੀਫੋਨ ਕਰਕੇ ਤੀਰਤ ਜੀ ਦੇ ਨਾਲ ਗੱਲ ਕਰੋ ਪੂਰੀ ਕਲੈਰਿਟੀ ਲੋ ਜ਼ਿੰਦਗੀ ਦੇ ਸਾਸਲੇ ਕਰੋ ਧੰਨਵਾਦ